ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ bikram singh majithia ਨਿਆਇਕ ਹਿਰਾਸਤ ਦੇ ਵਿੱਚ ਸਨ। 14 ਦਿਨ ਦੀ ਨਿਆਇਕ ਹਿਰਾਸਤ ਖਤਮ ਹੋਣ ਤੋਂ ਬਾਅਦ ਅੱਜ ਮੁੜ ਤੋਂ bikram singh majithia ਨੂੰ ਵੀਡੀਓ ਕਾਨਫਰੈਂਸਿੰਗ ਜ਼ਰੀਏ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਵੱਡਾ ਫੈਸਲਾ ਸੁਣਾਉਂਦਿਆਂ ਹੋਇਆਂ bikram singh majithia ਨੂੰ 14 ਦਿਨਾਂ ਦੀ ਹੋਰ ਨਿਆਇਕ ਹਿਰਾਸਤ ਦੇ ਵਿੱਚ ਮੁੜ ਤੋਂ ਨਾਭਾ ਜੇਲ੍ਹ ਭੇਜ ਦਿੱਤਾ ਗਿਆ। ਉਹਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ 14 ਦਿਨ ਦੇ ਲਈ ਹੋਰ ਵਾਧਾ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ bikram singh majithia 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਸਨ ਤੇ ਇਸ ਦੀ ਸਮਾਂ ਸੀਮਾ ਅੱਜ ਖਤਮ ਹੋ ਗਈ ਸੀ। ਇਸ ਤੋਂ ਬਾਅਦ ਮੋਹਾਲੀ ਕੋਰਟ 'ਚ ਪੇਸ਼ੀ ਹੋਈ, ਜਿੱਥੇ ਮੋਹਾਲੀ ਕੋਰਟ ਨੇ bikram majithia ਨੂੰ 14 ਦਿਨਾਂ ਦੀ ਹੋਰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਦੱਸ ਦਈਏ ਕਿ bikram singh majithia ਨਾਭਾ jail ਦੇ ਵਿੱਚ ਬੰਦ ਸਨ। ਵਿਜੀਲੈਂਸ ਬਿਊਰੋ ਨੇ bikram majithia ਨੂੰ 25 ਜੂਨ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਮਜੀਠੀਆ ਨੂੰ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ। ਮਜੀਠੀਆ ਕੁਝ ਦਿਨਾਂ ਦੇ ਲਈ ਵਿਜੀਲੈਂਸ ਦੀ ਰਿਮਾਂਡ ਤੇ ਰਹੇ। ਇਸ ਤੋਂ ਬਾਅਦ ਮੋਹਾਲੀ ਕੋਰਟ ਨੇ ਉਹਨਾਂ ਨੂੰ ਦੋ ਵਾਰ 14-14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਸੀ। ਇਹ ਤੀਸਰੀ ਵਾਰ ਹੈ ਜਦੋਂ ਮੋਹਾਲੀ ਕੋਰਟ ਨੇ bikram majithia ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਹੋਵੇ। ਇਸ ਮੌਕੇ ਅਰਸ਼ਦੀਪ ਕਲੇਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਗਏ ਨੇ। ਜਾਣਬੁੱਝ ਕੇ bikram majithia ਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਵੀ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ bikram singh majithia ਦੇ ਖਿਲਾਫ ਅਜੇ ਤੱਕ ਸਰਕਾਰ ਨੂੰ ਕੋਈ ਵੀ ਸਬੂਤ ਨਹੀਂ ਮਿਲਿਆ। ਜਾਣਬੁੱਝ ਕੇ bikram majithia ਦੇ ਅਕਸ ਨੂੰ ਖਰਾਬ ਕਰਨ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ।
ਮਜੀਠੀਆ ਸਾਹਿਬ ਦਾ 14 ਦਿਨ ਦਾ ਜੁਡੀਸ਼ੀਅਲ remand ਖਤਮ ਹੋ ਰਿਹਾ ਸੀ, ਉਹਦੀ ਸੁਣਵਾਈ ਸੀ ਔਰ ਇੱਕ ਪ੍ਰੋਸੀਜਰ ਹੈ, ਜਿੰਨੀ ਦੇਰ ਬੇਲ ਨਹੀਂ ਹੁੰਦੀ ਉਨੀ ਦੇਰ ਜਿਹੜਾ ਜੁਡੀਸ਼ੀਅਲ remand ਹੁੰਦਾ ਉਹ ਹਰ 14 ਦਿਨ ਬਾਅਦ ਦੁਬਾਰਾ 14 ਦਿਨ ਦੇ ਲਈ ਐਕਸਟੈਂਡ ਹੋ ਜਾਂਦਾ। ਸੋ ਕਿਉਂਕਿ ਬੇਲ ਦੀ ਸੁਣਵਾਈ ਹਲੇ ਜਾਰੀ ਹੈ, ਸੋ ਅੱਜ ਜੁਡੀਸ਼ੀਅਲ remand ਦੀ ਜਿਹੜੀ ਤਰੀਕ ਹੈਗੀ ਹੈ ਉਹ ਹੁਣ 14 ਦਿਨ ਕਿਉਂਕਿ ਐਕਸਟੈਂਡ ਹੋ ਕੇ ਹੁਣ ਉਹ 14 ਅਗਸਤ ਵਾਸਤੇ ਜਿਹੜੀ ਅਗਲੀ ਜੁਡੀਸ਼ੀਅਲ remand ਦੀ ਡੇਟ ਹੈ ਉਹ ਦਿੱਤੀ ਗਈ ਹੈ ਜੀ।
ਤੇ ਉਹਨਾਂ ਦੀ ਬੈਰਕ ਬਦਲਣ ਨੂੰ ਲੈ ਕੇ ਵੀ ਇੱਕ ਪਟੀਸ਼ਨ ਫਾਈਲ ਕੀਤੀ ਹੋਈ ਸੀ ਅਰਜੀ, ਉਸ ਦੇ ਉੱਪਰ ਕੀ ਰਿਹਾ, ਕਿਆ ਸੁਣਵਾਈ ਹੋਈ?
ਉਹ ਜਿਹੜੀਆਂ ਐਪਲੀਕੇਸ਼ਨਸ ਨੇ ਜੀ ਉਹ ਸਾਰੀਆਂ 5 ਤਰੀਕ ਵਾਸਤੇ ਰੱਖੀਆਂ ਨੇ ਕੋਰਟ ਨੇ, 5 ਤਰੀਕ ਨੂੰ ਉਹ ਐਪਲੀਕੇਸ਼ਨਸ ਦੇ ਵਿੱਚ ਬਹਿਸ ਹੋਏਗੀ ਜੀ।
ਜ਼ਮਾਨਤ ਔਰ ਬੈਰਕ ਬਦਲਣ
ਉਹ ਸਾਰੀਆਂ ਬੈਰਕ ਵਾਲੀ ਹੈਗੀ 6 ਤਰੀਕ ਵਾਸਤੇ, ਜਿਹੜੀ ਜ਼ਮਾਨਤ ਵਾਲੀ ਹੈ ਉਹ 5 ਤਰੀਕ ਵਾਸਤੇ ਹੈ ਜੀ।
ਤੇ ਕਲੇਰ ਸਾਹਿਬ, ਇੱਕ ਹੋਰ ਅੱਜ ਰੇਡ ਹੋਈ ਹੈ ਵਿਜੀਲੈਂਸ ਦੀ ਗਿਲਕੋ ਵਾਲੇ ਰਣਜੀਤ ਸਿੰਘ ਗਿੱਲ ਦੇ ਉੱਪਰ, ਔਰ ਇਹ ਜਾਣਕਾਰੀ ਦੇ ਰਹੇ ਨੇ ਆਪ ਲੀਡਰ ਕਿ ਆਹ ਰੇਡ ਵੀ bikram majithia ਦੇ ਕਨੈਕਸ਼ਨ ਦੇ ਵਿੱਚ ਹੀ ਹੈ, ਕਿਉਂਕਿ ਇਹਨਾਂ ਦੇ ਅੱਛੇ ਲਿੰਕ ਸੀ ਔਰ ਪੈਸਿਆਂ ਦਾ ਲੈਣ ਦੇਣ ਹੋਇਆ ਹੈ bikram majithia ਦੇ ਨਾਲ ਰਣਜੀਤ ਸਿੰਘ ਗਿੱਲ ਦਾ।
ਦੇਖੋ, ਜਿਹੜੀ ਸਰਕਾਰ ਕਹਿੰਦੀ ਸੀ ਕਿ ਜੀ ਅਸੀਂ ਬੜੇ ਪੱਕੇ ਪੈਰੀ ਪਰਚਾ ਦਰਜ ਕੀਤਾ, ਸਾਡੇ ਕੋਲ ਬੜੇ ਸਬੂਤ ਨੇ, ਉਹ ਅਦਾਲਤ ਦੇ ਵਿੱਚ ਪਿਛਲੇ 20 ਦਿਨਾਂ ਤੋਂ ਬੇਲ ਐਪਲੀਕੇਸ਼ਨ ਤੇ ਬਹਿਸ ਨਹੀਂ ਕਰ ਰਹੀ, ਪਰ ਅਖਬਾਰ ਹੋਵੇ ਜਾਂ ਨਿਊਜ਼ ਚੈਨਲ ਹੋਣ ਉਹਨਾਂ 'ਚ ਖਬਰਾਂ ਪਲਾਂਟ ਕਰਨ ਦੇ ਉੱਤੇ ਲੱਗੀ ਹੈ। ਪਹਿਲਾਂ 29 ਮੋਬਾਈਲ ਉਹ ਨਹੀਂ ਲੱਭੇ, ਫਿਰ 141 ਕਰੋੜ ਉਹ ਨਹੀਂ ਲੱਭਿਆ, ਫਿਰ ਇਹ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ ਸੀ ਉਹ ਨਹੀਂ ਲੱਭੀ, ਫਿਰ 1000 ਏਕੜ। ਹੁਣ ਅੱਜ ਇੱਕ ਹੋਰ ਸ਼ਗੂਫਾ ਛੱਡਤਾ, ਕਹਿੰਦੇ ਜੀ ਜਿਹੜੇ ਰਣਜੀਤ ਗਿੱਲ ਗਿਲਕੋ ਵਾਲੇ ਨੇ, ਉਹਨਾਂ ਦੇ ਘਰੇ ਜਿਹੜੀ ਰੇਡ ਹੋਈ ਹੈ ਉਹ ਤਾਂ ਕੀਤੀ ਗਈ ਹੈ ਕਿ ਉਹਨਾਂ ਦੇ ਤਾਰ bikram majithia ਨਾਲ ਜੁੜ ਰਹੇ ਨੇ। ਮੈਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਸਵਾਲ ਕਰਨਾ ਚਾਹੁੰਦਾ ਕਿ ਰਣਜੀਤ ਗਿੱਲ ਨੂੰ ਤਾਂ ਸ਼੍ਰੋਮਣੀ Akali Dal ਛੱਡੇ ਬੜੇ ਦਿਨ ਹੋ ਗਏ, ਔਰ ਵਿੱਚ ਦੀ ਤਾਂ ਰੌਲਾ ਪਿਆ ਸੀ ਕਿ ਰਣਜੀਤ ਗਿੱਲ ਆਮ ਆਦਮੀ ਪਾਰਟੀ ਜਾ ਰਹੇ ਨੇ, ਜਦੋਂ ਇਹਨਾਂ ਦੀ ਆਪਦੀ ਵਿਧਾਇਕ ਨਾਰਾਜ਼ ਹੋ ਕੇ ਅਸਤੀਫਾ ਦੇ ਗਈ ਸੀ, ਜਿਹਨੂੰ ਸਾਰੀ ਆਮ ਆਦਮੀ ਪਾਰਟੀ ਮਨਾ ਰਹੀ ਸੀ, ਉਦੋਂ ਤੱਕ ਤਾਂ ਇਹ ਰੇਡ ਹੋਈ ਨਹੀਂ। ਹੁਣ ਰਣਜੀਤ ਗਿੱਲ ਰਾਤ ਬੀਜੇਪੀ 'ਚ ਚਲੇ ਗਏ, ਅੱਜ ਸਵੇਰੇ ਉਹਨਾਂ ਦੇ ਘਰੇ ਰੇਡ ਹੋ ਕੇ ਅਕੇ ਜੀ ਹੁਣੇ ਤਾਰ bikram majithia ਦੇ ਕੇਸ ਨਾਲ ਜੁੜਦੇ ਨੇ। ਮੈਂ ਆਮ ਆਦਮੀ ਪਾਰਟੀ ਨੂੰ ਇਹ ਗੱਲ ਬੜੇ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ, ਮੁੱਖ ਮੰਤਰੀ ਨੂੰ ਸਿੱਧਾ ਚੈਲੰਜ ਕਰਦਾ ਸ਼੍ਰੋਮਣੀ Akali Dal ਦੀ ਤਰਫੋਂ ਕਿ ਰਣਜੀਤ ਗਿੱਲ ਦੀ ਕਿਸੇ ਵੀ ਕੋਈ ਕੰਪਨੀ 'ਚ, ਕਿਸੇ ਵੀ ਕਿਸੇ ਕਾਲਨੀ 'ਚ bikram majithia ਦੀ 1 ਰੁਪਏ ਦੀ ਇਨਵੈਸਟਮੈਂਟ ਦਿਖਾ ਦਿਓ। ਮੈਂ ਚੈਲੰਜ ਕਰਦਾ, ਇਹ ਖਹਿੜਾ ਮਾਨ ਸਾਹਿਬ ਇਦਾਂ ਨਹੀਂ ਛੁੱਟਣਾ। ਹੁਣ ਮੈਨੂੰ ਲੱਗਦਾ ਵੀ ਤੁਹਾਡੇ ਕੋਲ ਇੱਕੋ ਚੀਜ਼ ਰਹਿ ਗਈ ਕਿ ਜਿਹੜੀ ਡੋਨਲਡ ਟਰੰਪ ਦੀ ਅਮਰੀਕਾ 'ਚ ਇਲੈਕਸ਼ਨ ਹੋਈ ਸੀ, ਉਹਦੇ 'ਚ ਵੀ ਕਹਿ ਦਿਓ ਕਿ bikram majithia ਦੀ ਇਨਵੈਸਟਮੈਂਟ ਹੈ, ਤਾਂ ਹੀ ਡੋਨਲਡ ਟਰੰਪ ਯੂਐਸ ਦਾ ਪ੍ਰੈਜ਼ੀਡੈਂਟ ਬਣ ਗਿਆ। ਔਰ ਵਿਜੀਲੈਂਸ ਦੀ ਇੱਕ ਟੀਮ ਹੁਣ ਅਮਰੀਕਾ ਨੂੰ ਤੋਰ ਦਿਓ, ਕਿਉਂਕਿ ਵਿਚਾਰੇ ਥੱਕ ਗਏ ਬਹੁਤ, ਉਰੇ ਤਾਂ ਲੱਭ ਕੁਛ ਨਹੀਂ ਰਿਹਾ, ਜ਼ੋਰ ਲੱਗ ਗਿਆ ਸਰਕਾਰ ਦਾ ਸਾਰਾ, ਲੱਭਿਆ ਕੁਛ ਹੈ ਨਹੀਂ। ਹੁਣ ਇਹਨਾਂ ਨੂੰ ਅਮਰੀਕਾ ਨੂੰ ਤੋਰ ਦਿਓ, ਨਾਲੇ ਤਾਂ ਇਹਨਾਂ ਦੀ ਛੁੱਟੀ ਹੋ ਜਾਊਗੀ, ਨਾਲੇ ਤੁਹਾਡਾ ਖਹਿੜਾ ਛੁੱਟ ਜੂਗਾ ਜੀ ਅਮਰੀਕਾ ਭੇਜੇ ਸੀ, ਉੱਥੇ ਵੀ ਕੁਛ ਨਹੀਂ ਲੱਭਿਆ। ਸੋ ਇਹ ਜਿਹੜੀਆਂ ਹਵਾ ਹਵਾਈ ਗੱਲਾਂ, ਇਹ ਜਿਹੜੀਆਂ ਮਨੋਹਰ ਕਹਾਣੀਆਂ ਇਹ ਵਿਜੀਲੈਂਸ ਬਣਾ ਰਹੀ ਹੈ, ਔਰ ਖਾਸ ਕਰਕੇ ਇਹਨਾਂ ਦੇ ਬੁਲਾਰੇ ਲੱਗੇ ਨੇ। ਮੈਂ ਇਹਨਾਂ ਦੇ ਬੁਲਾਰਿਆਂ ਨੂੰ ਸਿੱਧਾ ਜਿਹਾ ਸਵਾਲ ਕਰਦਾ ਕਿ ਤੁਹਾਨੂੰ ਪਤਾ ਅੱਜ ਪੰਜਾਬ ਦੇ ਹਾਲਾਤ ਕੀ ਨੇ? ਪੰਜਾਬ ਦੇ ਵਿੱਚ ਤਾਂ ਆਏ ਦਿਨ ਗੈਂਗਸਟਰ ਕਿਸੇ ਨਾ ਕਿਸੇ ਨੂੰ ਮਾਰ ਰਹੇ ਨੇ, ਫਿਰੌਤੀਆਂ ਮੰਗ ਰਹੇ ਨੇ। ਕੱਲ ਜਿੱਥੇ ਅਰਵਿੰਦ ਕੇਜਰੀਵਾਲ ਤੁਰੇ ਫਿਰਦੇ ਸੀ, ਜਿਨ੍ਹਾਂ ਦੇ ਘਰੇ ਗਏ ਸੀ ਕੱਪੜਾ ਵਪਾਰੀ ਦੇ, ਉਹਨਾਂ ਦੀ ਮੌਤ ਲਈ ਤਾਂ ਸਰਕਾਰ ਆਪ ਜ਼ਿੰਮੇਵਾਰ ਹੈ। ਜਿਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਹੈ, ਵਪਾਰੀ ਉਰੋਂ ਛੱਡ ਕੇ ਬਾਹਰ ਜਾਣਾ ਚਾਹੁੰਦੇ ਨੇ। ਪਹਿਲਾਂ ਪੰਜਾਬ ਕੰਨੀ ਧਿਆਨ ਦਿਓ। ਇਕਨੋਮਿਕ ਤੌਰ ਤੇ ਪੰਜਾਬ ਬਹੁਤ ਪਿੱਛੇ ਚਲਾ ਗਿਆ। ਔਰ ਡਰੱਗ ਦਾ ਮੈਂ ਇਹਨਾਂ ਦੇ ਬੁਲਾਰਿਆਂ ਨੂੰ ਔਰ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਡਰੱਗ ਤੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਤੁਹਾਡੀ ਸਰਕਾਰ ਦੇ ਮੱਥੇ ਤੇ ਕਲੰਕ ਲਾਇਆ ਕਿ ਇਦਾਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਪ ਹੀ ਡਰੱਗ ਟ੍ਰੇਡ 'ਚ ਮਿਲੀ ਹੈ, ਤਾਂ ਹੀ ਡੀਜੀਪੀ ਤੋਂ ਮਾਫੀ ਮੰਗਾਈ ਹੈ। ਔਰ ਡਰੱਗ ਦੇ ਹਾਲਾਤ ਗਵਰਨਰ ਸਾਹਿਬ ਕਹਿ ਰਹੇ ਨੇ ਕਿ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ, ਛੋਟੇ ਬੱਚਿਆਂ ਤੱਕ ਪਹੁੰਚ ਗਿਆ। ਉਹ ਗੱਲਾਂ ਤੇ ਜਵਾਬ ਨਾ ਦੇ ਕੇ ਇਹ ਜਿਹੜੀਆਂ ਮਨੋਹਰ ਕਹਾਣੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਰਹੀ ਹੈ, ਇਹਨਾਂ ਚੋਂ ਕੱਖ ਨਹੀਂ ਲੱਭਣਾ। ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਹੁਣ ਇਹ ਗੱਲ ਤੋਂ ਭੱਜਿਓ ਨਾ, ਜਿੱਦਾਂ 1000 ਏਕੜ ਤੋਂ ਭੱਜ ਗਏ, ਜਿੱਦਾਂ 540 ਕਰੋੜ ਜਿਹੜੀ ਕਲੀਅਰ ਵਾਟਰ ਕੈਪੀਟਲ ਹੈ, ਜਿਹਨੂੰ ਅੱਗੇ ਪਹਿਲਾਂ bikram majithia ਦੀ ਦੱਸਦੇ ਸੀ, ਹੁਣ ਬੁਲਾਉਂਦੇ ਕਿਉਂ ਨਹੀਂ ਉਹਨੂੰ ਕਲੀਅਰ ਵਾਟਰ ਕੈਪੀਟਲ ਨੂੰ? ਕਿਉਂ ਨਹੀਂ ਉਹਨੂੰ ਸੰਮਨ ਕੱਢਦੇ? ਕੀ ਹੁਣ ਪਤਾ ਲੱਗ ਗਿਆ ਵੀ ਉਹ ਅਮਰੀਕਾ ਦੇ ਗੋਰੇ ਦੀ ਹੈ ਤੇ ਉਹ ਐਡੀ ਵੱਡੀ ਕੰਪਨੀ ਹੈ ਕਿ 50,000 ਕਰੋੜ ਉਹਦਾ ਕੱਲਾ ਏਸ਼ੀਆ 'ਚ ਹੈ। ਜੇ ਉਹੀ ਜੀ ਕੰਪਨੀ ਨੂੰ ਸੱਦ ਲਿਆ ਤਾਂ ਅਗਲੇ ਸਰਕਾਰ ਮੁੱਧੀ ਮਾਰ ਦੇਣਗੇ। ਉਹਨੂੰ ਬੁਲਾ ਕੇ ਤਾਂ ਦਿਖਾਓ ਨਾ। ਹੁਣ ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਨਾਂ ਲੈਂਦੇ? ਸੋ ਇਸੇ ਤਰੀਕੇ ਹੁਣ ਆ ਜਿਹੜੀ ਰੇਡ ਹੈ ਕਿ ਜੀ ਬਿਕਰਮ ਮਜੀਠੀਏ ਦੇ ਤਾਰ ਜੁੜਦੇ ਨੇ, ਬਿਕਰਮ ਮਜੀਠੀਏ ਦੇ ਤਾਰ ਤੁਸੀਂ ਮੈਨੂੰ ਲੱਗਦਾ ਡੋਨਲਡ ਟਰੰਪ ਤੱਕ ਵੀ ਜੋੜ ਲਓ, ਲੱਭਣਾ ਤੁਹਾਨੂੰ ਕੱਖ ਨਹੀਂ। ਪਰ ਹੁਣ ਇਹ ਜਿਹੜੀ ਗੱਲ ਅੱਜ ਕਹੀ ਹੈ, ਫੇਰ ਚੈਲੰਜ ਹੈ ਵੀ ਹੁਣ ਇਹ ਤੋਂ ਯੂ ਟਰਨ ਨਾ ਲਿਓ, ਇਹ ਤੋਂ ਭੱਜਿਓ ਨਾ, ਇਹਨੂੰ ਸਾਬਤ ਕਰ ਦਿਓ।
ਦੱਸੀਏ ਕਿ ਵਿਜੀਲੈਂਸ ਬਿਊਰੋ ਨੇ ਲਗਭਗ 540 ਕਰੋੜ ਦੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ 25 ਜੂਨ ਨੂੰ bikram majithia ਖਿਲਾਫ ਮਾਮਲਾ ਦਰਜ ਕੀਤਾ ਸੀ। ਇਸ ਤੋਂ ਬਾਅਦ ਮਜੀਠੀਆ ਦੇ ਅੰਮ੍ਰਿਤਸਰ ਤੇ ਚੰਡੀਗੜ੍ਹ ਰਿਹਾਇਸ਼ ਸਣੇ 26 ਥਾਵਾਂ ਤੇ ਰੇਡ ਕੀਤੀ ਸੀ। ਵਿਜੀਲੈਂਸ ਨੇ ਮਜੀਠੀਆ ਨੂੰ ਉਹਨਾਂ ਦੀ ਅੰਮ੍ਰਿਤਸਰ ਦੀ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਸੀ। ਇਸ ਦੌਰਾਨ 29 ਮੋਬਾਈਲ ਫੋਨ, 5 ਲੈਪਟਾਪ, 3 ਆਈਪੈਡ, 2 ਡੈਸਕਟਾਪ, 8 ਡਾਇਰੀਆਂ ਤੇ ਹੋਰ ਦਸਤਾਵੇਜ਼ ਬਰਾਮਦ ਕੀਤੇ ਸਨ। ਵਿਜੀਲੈਂਸ ਬਿਊਰੋ ਨੇ ਖੁਲਾਸਾ ਕੀਤਾ ਸੀ ਕਿ bikram singh majithia ਦੇ ਵੱਲੋਂ ਸਾਲ 2007 ਤੋਂ 9 ਦਰਮਿਆਨ 161 ਕਰੋੜ ਰੁਪਏ ਦੇ ਨਕਦ ਲੈਣ ਦੇਣ ਦੇ ਦਸਤਾਵੇਜ਼ ਮਿਲੇ ਨੇ। ਇਸ ਸਮੇਂ ਦੌਰਾਨ ਵਿਦੇਸ਼ੀ ਸ਼ੈਲ ਕੰਪਨੀਆਂ ਤੋਂ 141 ਕਰੋੜ ਰੁਪਏ ਦੀ ਆਮਦਨ ਦਾ ਖੁਲਾਸਾ ਕੀਤਾ ਗਿਆ ਤੇ 194 ਕਰੋੜ ਰੁਪਏ ਦੀ ਜਾਇਦਾਦ ਖਰੀਦੀ ਗਈ। ਵਿਜੀਲੈਂਸ ਨੂੰ ਆਮਦਨ ਦਾ ਕੋਈ ਜਾਇਜ਼ ਸਰੋਤ ਨਹੀਂ ਮਿਲਿਆ। ਵਿਜੀਲੈਂਸ ਨੇ ਪਾਇਆ ਕਿ ਇਸ ਦੇ ਵਿੱਚੋਂ 237 ਕਰੋੜ ਰੁਪਏ ਉਹਨਾਂ ਦੇ ਕੰਪਨੀਆਂ ਦੇ ਵਿੱਚ ਨਿਵੇਸ਼ ਕੀਤੇ ਗਏ। ਇਸ ਦਾ ਵੀ ਕੋਈ ਜਾਇਜ਼ ਸਰੋਤ ਨਹੀਂ ਮਿਲਿਆ ਤੇ ਨਾ ਹੀ ਇਸ ਸੰਬੰਧੀ ਕੋਈ ਤਸੱਲੀ ਬਖਸ਼ ਜਵਾਬ ਦਿੱਤਾ ਗਿਆ। ਵਿਜੀਲੈਂਸ ਦਾ ਕਹਿਣਾ ਸੀ ਕਿ ਉਹਨਾਂ ਦੇ ਕੋਲ ਇਸ ਗੱਲ ਦੇ ਸਬੂਤ ਨੇ, ਜਦੋਂ ਕੈਬਨਿਟ ਮੰਤਰੀ ਸਨ ਤਾਂ ਉਹਨਾਂ ਨੇ ਗੈਰ ਕਾਨੂੰਨੀ ਦੌਲਤ ਇਕੱਠੀ ਕੀਤੀ ਸੀ ਤੇ ਸ਼ੈਲ ਕੰਪਨੀਆਂ ਦੇ ਵਿੱਚ ਵੱਡੀ ਰਕਮ ਦਾ ਨਿਵੇਸ਼ ਕੀਤਾ ਗਿਆ ਸੀ। ਹਾਲਾਂਕਿ Akali Dal ਦੇ ਵੱਲੋਂ ਇਹਨਾਂ ਸਾਰੇ ਦਾਅਵਿਆਂ ਨੂੰ ਸਿਰੇ ਤੋਂ ਖਾਰਜ ਕੀਤਾ ਗਿਆ। ਉਹਨਾਂ ਨੇ ਕਿਹਾ ਕਿ bikram majithia ਉਹਨਾਂ ਦੇ ਖਿਲਾਫ ਅਜੇ ਤੱਕ ਵਿਜੀਲੈਂਸ ਦੇ ਹੱਥ ਕੋਈ ਵੀ ਸਬੂਤ ਨਹੀਂ ਲੱਗਾ।